ਸਾਰੇ ਹੀ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਾਲੀ ਜੋ ਕਿ ਦਿਨੋਂ ਦਿਨ ਕਿਸਾਨੀ ਦਾ ਇੱਕ ਬਹੁਤ ਵੱਡਾ ਮੁੱਦਾ ਬਣਦੀ ਜਾ ਰਹੀ ਹੈ, ਇਸ ਨੂੰ ਮੈਨੇਜ ਕਰਨਾ, ਇਸ ਨੂੰ ਕਿਸੇ ਉਪਾਅ 'ਚ ਲਿਆਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਰਿਹਾ ਹੈ। ਤੇ ਕਿਤੇ ਜੋ ਕਿ ਕਿਸਾਨ ਇਸ ਨੂੰ ਅੱਗ ਲਗਾ ਰਹੇ ਨੇ ਤੇ ਉਸ ਦੀ ਜਗ੍ਹਾ ਆਪਾਂ ਜੇ ਇਸ ਨੂੰ ਕਿਸੇ ਵੀ ਤਰ੍ਹਾਂ ਵਰਤੋਂ ਵਿੱਚ ਲੈ ਕੇ ਆਈਏ। ਸੋ ਇੱਕ ਐਜਾ ਬੰਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਅੱਜ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹੈ। ਸੋ ਆਪਾਂ ਇਸ ਚੀਜ਼ ਨੂੰ ਕਵਰ ਕਰਦੇ ਹਾਂ।
ਸਾਡਾ ਇਸ ਮਾਡਲ ਬਣਾਉਣ ਦਾ ਮੇਨ ਥੀਮ ਇਹ ਸੀ ਕਿ ਅਸੀਂ ਕਿਸਾਨਾਂ ਨੂੰ, ਲੋਕਾਂ ਨੂੰ ਜਾਗਰੂਕ ਕਰੀਏ ਕਿ ਪਰਾਲੀ ਨੂੰ ਨਾ ਸਾੜਨ, ਉਹਨਾਂ ਨੂੰ ਸਾੜਨ ਦੀ ਬਜਾਏ ਉਹਦੇ ਤੋਂ ਅਲੱਗ-ਅਲੱਗ ਉਤਪਾਦ ਬਣਾਉਣ ਤੇ ਉਹਨੂੰ ਆਪਾਂ ਵੇਚ ਕੇ ਪੈਸਾ ਕਮਾ ਸਕਦੇ ਹਾਂ, ਕਿਉਂਕਿ ਪਰਾਲੀ ਸਾੜਨ ਨਾਲ ਬਹੁਤ ਸਾਰਾ ਪ੍ਰਦੂਸ਼ਣ ਫੈਲਦਾ, ਕਾਰਬਨ ਨਾਈਟ੍ਰੋਜਨ ਰੇਸ਼ੋ ਉਹਦੇ 'ਚ ਕਾਫੀ ਜ਼ਿਆਦਾ ਹੁੰਦੀ ਹੈ ਤੇ ਉਹਦੇ ਵਿੱਚ, ਲੇਕਿਨ ਉਹਦੇ 'ਚ ਸੈਲੂਲੋਜ਼, ਹੈਮੀਸੈਲੂਲੋਜ਼, ਲਿਗਨਿਨ ਹੁੰਦਾ ਹੈ, ਜਿਹਨੂੰ ਅਸੀਂ ਸੈਪਰੇਟ ਕਰਕੇ ਉਹਦੇ ਕਾਫੀ ਸਾਰੇ ਉਤਪਾਦ ਬਣਾ ਕੇ ਉਹਨੂੰ ਅੱਗੋਂ ਅਸੀਂ ਯੂਜ਼ 'ਚ ਲਿਆ ਸਕਦੇ ਹਾਂ। ਤੇ ਸਾਡੇ ਬੱਚਿਆਂ ਨੇ ਸਕੂਲ ਦੇ ਵਿੱਚ ਹੀ ਬਹੁਤ ਸਾਰੇ ਆਹ ਜਿਹੜਾ ਮਾਡਲ ਬਣਾਇਆ, ਇਹਦੇ 'ਚ ਪਰਾਲੀ ਤੋਂ ਬਹੁਤ ਸਾਰੇ ਉਤਪਾਦ ਬਣਾਏ ਨੇ, ਵੱਖ-ਵੱਖ ਉਤਪਾਦ ਬਣਾਏ ਨੇ, ਜਿਨ੍ਹਾਂ ਬਾਰੇ ਤੁਹਾਨੂੰ ਬੱਚੇ ਜਾਣਕਾਰੀ ਦੇਣਗੇ।
ਸਰ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਤੇ ਮੈਂ 8th class ਦਾ ਵਿਦਿਆਰਥੀ ਹਾਂ ਤੇ ਸਾਡੇ ਸਕੂਲ ਦਾ ਨਾਮ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਾਹਲੀ ਸਾਹਿਬ। ਤੇ ਅੱਜ ਅਸੀਂ ਪਰਾਲੀ ਤੋਂ ਵੀ ਪ੍ਰਦੂਸ਼ਣ ਨਾ ਫੈਲੇ ਤੇ ਅਸੀਂ ਇਸ ਤੋਂ ਪੈਸੇ ਕਿਵੇਂ ਕਮਾ ਸਕਦੇ ਹਾਂ, ਅੱਜ ਅਸੀਂ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਵਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਮਸ਼ਰੂਮਸ ਉਗਾਏ ਨੇ ਤੇ ਮਤਲਬ ਕਿ ਸਭ ਤੋਂ ਪਹਿਲਾਂ ਪਰਾਲੀ ਦੇ ਬੰਡਲ ਬਣਾ ਲਏ ਜਾਣਗੇ ਤੇ ਇਸ ਨੂੰ ਪਾਣੀ ਵਿੱਚ, ਗਰਮ ਪਾਣੀ ਵਿੱਚ ਪ੍ਰੀ ਟਰੀਟਮੈਂਟ ਕਰਾਂਗੇ ਜਾਂ ਤੇਜ਼ਾਬ ਵਿੱਚ, ਤੇ ਇਸ ਤੋਂ ਨਾਲ ਅਸੀਂ ਇਸ ਦੇ ਬੰਡਲ ਹਨਾ ਦੋ ਤੋਂ ਚਾਰ ਲੇਅਰਾਂ ਬਣਾ ਲਾਂਗੇ। ਇਸ ਦੀ ਹੋਰੀਜ਼ੈਂਟਲ ਤੇ ਵਰਟੀਕਲ ਅਸੀਂ ਇਸ ਦੇ ਸਾਂਚੇ ਤੇ, ਡੰਡਿਆਂ ਦੇ ਸਾਂਚੇ ਤੇ ਟਿਕਾ ਦੇਵਾਂਗੇ ਤੇ ਇਸ ਉੱਤੇ ਫਿਰ ਅਸੀਂ ਇਸ ਦੇ ਸਪੌਨ ਟਿਕਾ ਦਾਂਗੇ, ਜੋ ਇਸ ਦੇ ਬੇਸਣ ਨਾਲ ਡੁਬੋ ਕੇ ਮਸ਼ਰੂਮ ਤੇ ਸਪੌਨ ਟਿਕਾ ਦਾਂਗੇ। ਤੇ ਇਸ ਉੱਪਰ ਫਿਰ ਅਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਜ਼ਰੂਰਤ ਪੈਣ ਤੇ ਪਾਣੀ ਵੀ ਦੇਵਾਂਗੇ। 20 ਤੋਂ 22 ਲੇਅਰਾਂ ਇਸ ਉੱਪਰ ਅਸੀਂ ਹੋਰ ਟਿਕਾ ਦਾਂਗੇ ਤੇ ਅਸੀਂ ਇਸ ਉੱਪਰ ਰਬੜ ਦੀ ਸ਼ੀਟ ਵੀ ਢੱਕ ਦਾਂਗੇ ਤਾਂ ਜੋ ਇਸ ਵਿੱਚ 80 ਤੋਂ 90% ਨਮੀ ਬਣੀ ਰਹੇ। ਤੇ ਅਸੀਂ ਇਸ ਨੂੰ ਇੱਕ ਵਾਰ ਪੈਦਾ ਕਰਕੇ ਇਸ ਤੋਂ ਦੋ ਤੋਂ ਤਿੰਨ ਵਾਰ ਅਸੀਂ ਇਸ ਤੋਂ ਮਸ਼ਰੂਮ ਪੈਦਾ ਉਹ ਹਾਸਿਲ ਕਰ ਸਕਦੇ ਹਾਂ।
ਮੇਰਾ ਨਾਮ ਰਕਨਵੀਰ ਸਿੰਘ ਹੈ, ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਅਸੀਂ ਪਰਾਲੀ ਦੀ ਵਰਤੋਂ ਭੌਂ ਖੋਂ ਰੋਕਣ ਲਈ ਵੀ ਕਰ ਸਕਦੇ ਹਾਂ। ਭੌਂ ਖੋਂ ਰੋਕਣ ਲਈ ਅਸੀਂ ਪਰਾਲੀ ਨੂੰ ਮਿੱਟੀ ਵਿੱਚ ਵਰਗਾਕਾਰ ਵਿੱਚ ਗੱਡ ਦੇਵਾਂਗੇ। ਇਸ ਨਾਲ ਮਿੱਟੀ ਨਮੀ ਬਰਕਰਾਰ ਰਹੇਗੀ ਅਤੇ ਪਰਾਲੀ ਮਿੱਟੀ ਨੂੰ ਜਕੜ ਕੇ ਰੱਖੇਗੀ। ਅਤੇ ਪਰਾਲੀ ਦੀ ਵਰਤੋਂ ਅਸੀਂ ਮੱਝਾਂ ਗਾਵਾਂ ਦੇ ਰਹਿਣ ਲਈ ਸ਼ੈੱਡ ਬਣਾਉਣ ਲਈ ਵੀ ਕਰ ਸਕਦੇ ਹਾਂ ਅਤੇ ਉਹਨਾਂ ਦੇ ਚਾਰੇ ਲਈ ਵੀ ਕਰ ਸਕਦੇ ਹਾਂ। ਪਰਾਲੀ ਤੋਂ ਅਸੀਂ ਬਿਜਲੀ ਵੀ ਬਣਾ ਸਕਦੇ ਹਾਂ। ਬਿਜਲੀ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਪਰਾਲੀ ਨੂੰ ਹੋਪਰ ਵਿੱਚ ਪਾਵਾਂਗੇ। ਹੋਪਰ ਪਰਾਲੀ ਨੂੰ ਕੱਟ ਕੇ ਅੱਗੇ ਭੱਠੀ ਵਿੱਚ ਭੇਜੇਗੀ। ਭੱਠੀ ਵਿੱਚ ਪਰਾਲੀ ਜਲੇਗੀ ਅਤੇ ਇਸ ਦੀ ਰਾਖ ਇੱਕ ਪਾਸੇ ਰਹੇਗੀ ਅਤੇ ਅੱਗੇ ਸਟੀਮ ਜਾਏਗੀ। ਸਟੀਮ ਪਾਣੀ ਨੂੰ ਭਾਫ ਵਿੱਚ ਬਦਲੇਗੀ ਅਤੇ ਭਾਫ ਨਾਲ ਟਰਬਾਈਨ ਚੱਲੇਗਾ। ਇਸ ਤੋਂ ਬਾਅਦ ਜਨਰੇਟਰ ਟਰਬਾਈਨ ਚੱਲੇਗਾ, ਜਿਸ ਨਾਲ ਬਿਜਲੀ ਪੈਦਾ ਹੋਵੇਗੀ। ਜੋ ਉਸ ਦੀ ਰਾਖ ਬਚ ਜਾਂਦੀ ਹੈ, ਉਸ ਦੀ ਵਰਤੋਂ ਨਾਲ ਅਸੀਂ ਸਿਲਿਕਾ ਜੈਲ ਬਣਾ ਸਕਦੇ ਹਾਂ। ਸਿਲਿਕਾ ਜੈਲ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਤੇਜ਼ਾਬ ਨਾਲ ਟਰੀਟਮੈਂਟ ਕਰਾਂਗੇ ਰਾਖ ਦਾ, ਫਿਰ ਐਲਕਾਈਨ ਨਾਲ, ਫਿਰ ਤੇਜ਼ਾਬ ਨਾਲ। ਇਸ ਤੋਂ ਬਾਅਦ ਸਾਨੂੰ ਸਿਲਿਕਾ ਜੈਲ ਪ੍ਰਾਪਤ ਹੋਵੇਗੀ। ਇਸ ਜੈਲ ਵਿੱਚ ਨੂੰ ਅਸੀਂ ਸੁਕਾ ਕੇ, ਪੀਸ ਕੇ ਸਿਲਿਕਾ ਪ੍ਰਾਪਤ ਕਰ ਸਕਦੇ ਹਾਂ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ, ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਤੁਹਾਨੂੰ ਇੱਟ ਬਾਰੇ ਦੱਸਾਂਗਾ ਜੋ ਕਿ ਪਰਾਲੀ ਨਾਲ ਬਣਦੀ ਹੈ। ਪਹਿਲਾਂ ਇਸ ਨੂੰ ਬਣਾਉਣ ਲਈ ਅਸੀਂ ਪਰਾਲੀ ਦੇ ਕੁਝ ਕੁ ਟੁਕੜੇ ਕੱਟ ਦੇਵਾਂਗੇ। ਛੋਟੇ ਛੋਟੇ ਟੁਕੜਿਆਂ ਨੂੰ ਕੈਂਚੀ ਨਾਲ ਕੱਟ ਕੇ ਅਤੇ ਉਹਨਾਂ ਨੂੰ ਪਾਣੀ ਅਤੇ ਮਿੱਟੀ ਦੇ ਅਤੇ ਪਰਾਲੀ ਦੇ ਮਿਸ਼ਰਣ ਨਾਲ ਤਿਆਰ ਕਰ ਲਵਾਂਗੇ ਅਤੇ ਇਹਨਾਂ ਸਾਰਿਆਂ ਦਾ ਇੱਕ ਸਾਂਚਾ ਬਣਾ ਕੇ ਇਸ ਨੂੰ ਇੱਟ ਦੇ ਆਕਾਰ ਦੇ ਵਿੱਚ ਲੈ ਲਵਾਂਗੇ। ਇਸ ਦੀ ਵਰਤੋਂ ਅਸੀਂ ਘਰ ਬਣਾਉਣ ਲਈ ਕੀਤੀ ਜਾਂਦੀ ਹੈ, ਜੋ ਕਿ ਇਸ ਘਰ ਜੋ ਘਰ ਹੁੰਦੇ ਹਨ ਜੇ ਇਹ ਠੰਡਾਂ ਵਿੱਚ ਗਰਮ ਰਹਿੰਦੇ ਹਨ ਅਤੇ ਗਰਮੀਆਂ ਵਿੱਚ ਠੰਡੇ ਰਹਿੰਦੇ ਹਨ। ਇਹ ਬ੍ਰਿਕਟਸ ਹਨ। ਇਹ ਛੋਟੇ ਛੋਟੇ ਪਹਿਲਾਂ ਆਪਾਂ ਪਰਾਲੀ ਦੇ ਟੁਕੜੇ ਕੱਟ ਕੇ ਉਹਨਾਂ ਨੂੰ ਸੁਕਾ ਲਿੱਤਾ ਜਾਂਦਾ ਹੈ ਅਤੇ ਬਾਅਦ ਵਿੱਚ ਸਟਾਰਚ ਜਾਂ ਗੋਬਰ ਦੀ ਵਰਤੋਂ ਨਾਲ ਇਸ ਨੂੰ ਮਿਕਸ ਕੀਤਾ ਜਾਂਦਾ ਹੈ ਅਤੇ ਇਸ ਦੀ ਵਰਤੋਂ ਅਸੀਂ ਬਾਲਣ ਲਈ ਕਰਦੇ ਹਾਂ।
ਤੇ ਅਸੀਂ ਹੁਣ ਤੁਹਾਨੂੰ ਦੱਸਾਂਗੇ ਕਿ ਅਸੀਂ ਪਰਾਲੀ ਦੇ ਨਾਲ ਕਾਗਜ਼ ਤੇ ਭਾਂਡੇ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਪਰਾਲੀ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ, ਫਿਰ ਉਸ ਨੂੰ ਪਾਣੀ ਵਿੱਚ ਪ੍ਰੀ ਟਰੀਟਮੈਂਟ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਉਸ ਨੂੰ ਕਾੜਨ ਲਈ ਰੱਖ ਦੇਵਾਂਗੇ ਪਾਣੀ ਵਿੱਚ ਤੇ ਉਸ ਵਿੱਚ ਅਸੀਂ ਕਾਸਟਿਕ ਸੋਡਾ ਵੀ ਮਿਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਉਹ ਸੁੱਕ ਜਾਵੇਗਾ ਤਾਂ ਉਹ ਸਾਡੀ ਪਲਪ ਤਿਆਰ ਹੋ ਜਾਵੇਗੀ ਤੇ ਇਸ ਤੋਂ ਬਾਅਦ ਅਸੀਂ ਉਸ ਨੂੰ ਸਾਂਚੇ ਦੀ ਸਹਾਇਤਾ ਨਾਲ ਇੱਕ ਕਾਗਜ਼ ਦਾ ਵੀ ਆਕਾਰ ਦੇ ਸਕਦੇ ਹਾਂ ਤੇ ਅਸੀਂ ਬਰਤਨ ਵੀ ਬਣਾ ਸਕਦੇ ਹਾਂ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਇਹ ਘਰ ਬਾਰੇ ਦੱਸਣ ਜਾ ਰਿਹਾ ਹਾਂ। ਇੱਕ ਲੱਕੜੀ ਦੇ ਸਾਂਚੇ ਦੇ ਆਲੇ ਦੁਆਲੇ ਪਰਾਲੀ ਨੂੰ ਲਗਾ ਦਿੱਤਾ ਜਾਂਦਾ ਹੈ। ਉਸ ਦੇ ਉੱਤੇ ਸੀਮੈਂਟ ਦੀ ਪਰਤ ਲਗਾਈ ਜਾਂਦੀ ਹੈ। ਇਹ ਇਹੋ ਜਿਹੇ ਘਰ ਕੈਲੀਫੋਰਨੀਆ ਵਿੱਚ ਹੁੰਦੇ ਹਨ। ਇਹ ਘਰ ਗਰਮੀਆਂ ਵਿੱਚ ਠੰਡੇ ਤੇ ਸਰਦੀਆਂ ਵਿੱਚ ਗਰਮ ਰਹਿੰਦੇ ਹਨ। ਇਹ ਕੰਪੋਸਟ ਹੈ। ਇਹ ਕੰਪੋਸਟ ਨੂੰ ਖੇਤ ਦੇ ਇੱਕ ਕੋਨੇ ਵਿੱਚ ਟੋਆ ਪੁੱਟ ਕੇ ਉਸ ਵਿੱਚ ਪਰਾਲੀ ਨੂੰ ਸੁੱਟ ਕੇ ਗੋਹਾ ਪਾ ਕੇ ਇਸ ਨੂੰ ਕੁਝ ਦਿਨਾਂ ਵਾਸਤੇ ਛੱਡ ਦਿੱਤਾ ਜਾਂਦਾ ਹੈ। ਜਦੋਂ ਨੂੰ ਤੁਹਾਡੀ ਨਵੀਂ ਫਸਲ ਉਗਾਉਣੀ ਹੈ, ਉਦੋਂ ਤੱਕ ਇਹ ਤਿਆਰ ਹੋ ਜਾਵੇਗੀ। ਇਸ ਨੂੰ ਨਾਲ ਹੀ ਪਾਣੀ ਦੇ ਦੇਣਾ ਚਾਹੀਦਾ। ਕੁਝ ਦਿਨਾਂ ਬਾਅਦ ਇਹ ਤੁਹਾਡੀ ਫਸਲ ਦੀ ਪੈਦਾਵਾਰ ਨੂੰ 10 ਤੋਂ 20% ਵਧਾ ਦਿੰਦੀ ਹੈ।
ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਬਾਇਓਗੈਸ। ਬਾਇਓਗੈਸ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਪਰਾਲੀ ਨੂੰ ਕੱਟ ਕੇ ਬਾਇਓਗੈਸ ਪਲਾਂਟ ਵਿੱਚ ਪਾਵਾਂਗੇ ਅਤੇ ਨਾਲ ਹੀ ਇਸ ਵਿੱਚ ਗੋਬਰ ਪਾਵਾਂਗੇ ਤਾਂ ਜੋ ਇਹ ਜਲਦੀ ਗਲ ਜਾਵੇ। ਕੁਝ ਦਿਨਾਂ ਦੀ ਕਿਰਿਆ ਤੋਂ ਬਾਅਦ ਸਾਨੂੰ ਬਾਇਓਗੈਸ ਪਲਾਂਟ ਵਿੱਚ ਬਾਇਓਗੈਸ ਪ੍ਰਾਪਤ ਹੋ ਜਾਵੇਗੀ। ਅਸੀਂ ਪਰਾਲੀ ਨਾਲ ਫਾਈਬਰ ਵੀ ਬਣਾ ਸਕਦੇ ਹਾਂ। ਫਾਈਬਰ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਪਰਾਲੀ ਨੂੰ ਕੱਟ ਕੇ ਸੋਡੀਅਮ ਹਾਈਡਰੋਆਕਸਾਈਡ ਨਾਲ ਟਰੀਟਮੈਂਟ ਦੇਵਾਂਗੇ।
ਫਿਰ ਅਸੀਂ ਇਸ ਨੂੰ ਰੰਗ ਕੱਟ ਪਾਊਡਰ ਅਤੇ ਗਰਮ ਪਾਣੀ ਦੇ ਘੋਲ ਵਿੱਚ ਪਾ ਦੇਵਾਂਗੇ। ਇਸ ਤੋਂ ਬਾਅਦ ਇਸ ਨੂੰ ਅਸੀਂ ਸੁਕਾ ਲਵਾਂਗੇ, ਸਾਨੂੰ ਫਾਈਬਰ ਪ੍ਰਾਪਤ ਹੋ ਜਾਵੇਗੀ। ਇਸ ਫਾਈਬਰ ਨਾਲ ਅਸੀਂ ਕਾਗਜ਼ ਬਣਾ ਸਕਦੇ ਹਾਂ, ਕੱਪੜੇ ਬਣਾ ਸਕਦੇ ਹਾਂ ਅਤੇ ਪੈਕੇਜਿੰਗ ਸਮੱਗਰੀ ਵੀ ਬਣਾ ਸਕਦੇ ਹਾਂ।
ਤੇ ਅਸੀਂ ਹੁਣ ਤੁਹਾਨੂੰ ਬਾਇਓਇਥਨੋਲ ਬਾਰੇ ਵੀ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਪਰਾਲੀ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ, ਫਿਰ ਇਸ ਨੂੰ ਅਸੀਂ ਐਲਕਲੀ ਵਿੱਚ ਪਾਵਾਂਗੇ। ਐਲਕਲੀ ਤੋਂ ਬਾਅਦ ਅਸੀਂ ਇਸ ਨੂੰ ਐਂਜ਼ਾਈਮ ਵਿੱਚ ਪਾਵਾਂਗੇ। ਐਂਜ਼ਾਈਮ ਵਿੱਚ ਪਾਉਣ ਤੋਂ ਬਾਅਦ ਇਸ ਨੂੰ ਗਲੂਕੋਜ਼ ਤੇ ਐਕਸਾਈਲੋਲੋਜ਼ ਵਿੱਚ ਬਦਲ ਦਾਂਗੇ ਤੇ ਫਿਰ ਅਸੀਂ ਇਸ ਦਾ ਫਰਮੈਂਟੇਸ਼ਨ ਕਰਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ ਪ੍ਰੀ ਟਰੀਟਮੈਂਟ ਕਰਕੇ, ਅਸੀਂ ਇਸ ਡਿਸਟੀਲੇਸ਼ਨ ਕਰਕੇ ਫਿਰ ਅਸੀਂ ਇਸ ਦਾ ਇਥੇਨੋਲ ਬਣਾ ਦਾਂਗੇ। ਫਿਰ ਅਸੀਂ ਇਸ ਨੂੰ ਇਸ ਦੀ ਫਿਰ ਡਿਸਟੀਲੇਸ਼ਨ ਕਰਕੇ ਫਿਰ ਅਸੀਂ ਇਸ ਦਾ ਪਿਓਰ ਇਥੇਨੋਲ ਬਣਾ ਦਾਂਗੇ ਤੇ ਫਿਰ ਅਸੀਂ ਬਾਇਓਚਾਰ ਵੀ ਦਿਖਾ ਦਿੰਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਛੋਟੇ ਛੋਟੇ ਟੁਕੜਿਆਂ ਵਿੱਚ ਪਰਾਲੀ ਪਾ ਦੇਵਾਂਗੇ, ਫਿਰ ਇਸ ਨੂੰ ਉੱਤੋਂ ਜੀ ਬੰਦ ਕਰ ਦਾਂਗੇ ਤੇ ਇਸ ਦਾ ਦਰਵਾਜ਼ਾ ਇੱਟਾਂ ਨਾਲ ਬੰਦ ਕਰ ਦਾਂਗੇ। ਇਸ ਨੂੰ ਫਿਰ 3 ਤੋਂ 4 ਘੰਟੇ ਤੱਕ ਗਰਮ ਕਰਨ ਲਈ ਰੱਖ ਦਿਆਂਗੇ। ਇਹ ਸਾਡੀ ਜਦੋਂ ਇਹ ਪਰਾਲੀ ਸੜ ਜਾਵੇਗੀ ਤਾਂ ਇਹ ਸਾਡੀ ਇਸ ਤਰ੍ਹਾਂ ਦਾ ਮਿਸ਼ਰਣ ਬਣ ਜਾਵੇਗਾ। ਅਸੀਂ ਇਸ ਨੂੰ ਮਿੱਟੀ ਵਿੱਚ ਪਾ ਕੇ ਅਸੀਂ ਇਸ ਦੇ ਲਈ ਕਿਹੜੀ ਫਸਲ ਕਰ ਸਕਦੇ ਹਾਂ, ਮਤਲਬ ਕਿ ਇਸ ਦਾ ਵੱਧ ਫੈਲਦਾਰ ਕਰ ਸਕਦੇ ਹਾਂ ਤੇ ਮਿੱਟੀ ਦੀ ਉਪਜਾਊ ਸ਼ਕਤੀ ਵੀ ਵਧਾ ਸਕਦੇ ਹਾਂ।
ਮੈਂ ਫਾਈਨਲੀ ਮੈਸੇਜ ਤਾਂ ਇਹੀ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਪਰਾਲੀ ਹੈ, ਠੀਕ ਹੈ ਨਾ, ਵੀ ਪਰਾਲੀ ਇੱਕ ਸਾਡਾ ਇੱਕ ਅੱਜ ਕੱਲ੍ਹ ਦਾ ਹੀ ਟੌਪਿਕ ਚੱਲ ਰਿਹਾ ਮੇਨ, ਕਿ ਪਰਾਲੀ ਜਿਹੜੀ ਹੈ ਜਦੋਂ ਵੀ ਅਸੀਂ ਸਾੜਦੇ ਹਾਂ ਕਿੰਨੀ ਜ਼ਿਆਦਾ ਧੂੰਆਂ ਫੈਲਦਾ ਹੈ, ਹੈ ਨਾ। ਅਤੇ ਇਸ ਪਰਾਲੀ ਨੂੰ ਅਸੀਂ ਨਾ ਸਾੜੀਏ, ਅਸੀਂ ਕਨਵੈਨਸ਼ਨਲ ਅਪਰੋਚ ਦੀ ਬਜਾਏ ਸਸਟੇਨੇਬਲ ਅਪਰੋਚ ਰੱਖੀਏ। ਪੁਰਾਣੇ ਜ਼ਮਾਨੇ 'ਚ ਕਨਵੈਨਸ਼ਨਲ ਅਪਰੋਚ ਸੀ ਕਿ ਬਸ ਸਿੱਟਾ ਕੱਢਿਆ, ਉਹਨੂੰ ਬਾਜ਼ਾਰ 'ਚ ਵੇਚਤਾ, ਪੈਸੇ ਆ ਗਏ, ਬਾਕੀ ਪਰਾਲੀ ਜਿਹੜੀ ਹੈਗੀ ਹੈ ਉਹ ਜਿਹੜੀ ਬਚੀ ਉਹਨੂੰ ਸਾੜਤਾ। ਲੇਕਿਨ ਸਸਟੇਨੇਬਲ ਅਪਰੋਚ ਇਹੀ ਹੈ ਕਿ ਅਸੀਂ ਪਰਾਲੀ ਨੂੰ ਸਾੜਨ ਦੀ ਬਜਾਏ ਇਹਦੇ ਤੋਂ ਜਿਹੜੇ ਵੀ ਵੱਖ-ਵੱਖ ਉਤਪਾਦ ਹੈ ਉਹਨੂੰ ਬਣਾਈਏ, ਜੋ ਅਸੀਂ ਖੁਦ ਬਣਾ ਸਕਦੇ ਹਾਂ ਠੀਕ ਹੈ, ਨਹੀਂ ਬਣਾ ਜਿਹੜੇ ਨਹੀਂ ਜੇ ਨਹੀਂ ਬਣਾ ਸਕਦੇ ਅਸੀਂ ਬੇਲ ਬਣਾਈਏ। ਬੇਲ ਬਣਾ ਕੇ, ਬੇਲ ਬਹੁਤ ਜਣੇ ਹੈ ਅੱਜ ਕੱਲ੍ਹ ਜਿਹੜੇ ਬੇਲ ਖਰੀਦਦੇ ਨੇ ਅਤੇ ਉਸ ਤੋਂ ਇਲਾਵਾ ਫਿਰ ਉਹਨੂੰ ਯੂਜ਼ ਕਰਦੇ ਨੇ। ਜਿਵੇਂ ਅੱਜ ਮੈਨੂੰ ਇੱਕ ਕੋਈ ਇੱਥੇ ਆਇਆ ਸੀ ਤਾਂ ਉਹ ਦੱਸ ਰਹੇ ਸੀ ਕਿ ਮੈਂ ਕੈਨੇਡਾ ਤੋਂ ਆ ਕੇ ਇੱਥੇ ਇੱਕ ਪਲਾਂਟ ਲਗਾਇਆ ਪੈਲਟਸ ਬਣਾਉਣ ਦਾ ਸੰਗਰੂਰ ਦੇ ਵਿੱਚ, ਅਤੇ ਉਹ ਕਹਿ ਰਹੇ ਸੀਗੇ ਕਿ ਅਸੀਂ ਬੇਲ ਜਿਵੇਂ ਖਰੀਦਾਂਗੇ ਉਹਨੂੰ ਪੈਲਟਸ ਦੇ ਵਿੱਚ ਕਨਵਰਟ ਕਰਾਂਗੇ। ਸੋ ਬਹੁਤ ਸਾਰੇ ਲੋਕ ਅਪਰੋਚ ਲੈ ਰਹੇ ਨੇ ਹੌਲੀ ਹੌਲੀ, ਅਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਇਸ ਪਾਸੇ ਜਾਣਗੇ। ਜੇ ਸਾਡੇ ਇਸ ਮਾਡਲ ਨੂੰ ਦੇਖ ਕੇ ਕੁਝ ਪਰਸੈਂਟ 10 ਜਾਂ 15% ਲੋਕਾਂ ਨੇ ਵੀ ਇਹ ਸਿੱਖ ਲਿਆ ਕਿ ਅਸੀਂ ਪਰਾਲੀ ਨੂੰ ਨਾ ਸਾੜੀਏ, ਤੇ ਮੈਨੂੰ ਲੱਗਦਾ ਕਿ ਸਾਡਾ ਇਹ ਮਿਸ਼ਨ ਜਿਹੜਾ ਹੈ ਇਹ ਸਕਸੈਸਫੁਲ ਹੋ ਜਾਏਗਾ ਇਸ ਮਾਡਲ ਨੂੰ ਬਣਾ।
ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਇਹਨਾਂ ਸਕੂਲ ਦੇ ਵਿਦਿਆਰਥੀਆਂ ਨੇ ਸਾਨੂੰ ਬਹੁਤ ਹੀ ਵਧੀਆ ਇੱਕ ਮਾਡਲ ਤਿਆਰ ਕਰਕੇ ਦਿਖਾਇਆ। ਸੋ ਮੈਮ, ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹਾਂਗਾ ਕਿ ਕਿਹੜੀ ਐਸੀ ਚੀਜ਼ ਸੀ ਜਿਹਨੇ ਤੁਹਾਨੂੰ ਇਹਦੇ ਕਹਿ ਸਕਦੇ ਇਸ ਮਾਡਲ ਦੇ ਪ੍ਰਤੀ ਤੁਹਾਨੂੰ ਪ੍ਰੇਰਨਾ ਦਿੱਤੀ, ਪ੍ਰੋਤਸਾਹਨ ਦਿੱਤਾ ਕਿ ਤੁਹਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਸਕੂਲ ਦੇ ਬੱਚਿਆਂ ਨੂੰ ਇਨਵੋਲਵ ਕਰਕੇ ਇਹ ਕੰਮ ਕਰਨਾ ਚਾਹੀਦਾ?
ਅਸਲ ਦੇ ਵਿੱਚ ਜਿਵੇਂ ਕਿ ਆਪਾਂ ਨਿਊਜ਼ ਤੇ ਬਹੁਤ ਸੁਣ ਹੀ ਰਹੇ ਸੀ ਤੇ ਮੈਂ ਇੱਕ ਦਿਨ ਗ੍ਰੀਨ ਪਲੈਨਟ ਪ੍ਰੋਗਰਾਮ ਦੇਖ ਰਹੀ ਸੀ। ਗ੍ਰੀਨ ਪਲੈਨਟ ਪ੍ਰੋਗਰਾਮ ਦੇਖ ਰਹੀ ਸੀ ਤੇ ਉਹਦੇ ਵਿੱਚ ਪਰਾਲੀ ਦੇ ਬਾਰੇ ਦੱਸ ਰਹੇ ਸੀ। ਤਾਂ ਮੈਨੂੰ ਉਦੋਂ ਇਹ ਮੇਰੇ ਦਿਮਾਗ 'ਚ ਸਟ੍ਰਾਈਕ ਕੀਤਾ ਕਿ ਮੇਰਾ ਹੁਣ ਜਿਹੜਾ ਨੈਕਸਟ ਮਾਡਲ ਹੈ ਕਿ ਸਾਇੰਸ ਐਗਜ਼ੀਬਿਸ਼ਨ ਵਾਸਤੇ, that should be on the ਪਰਾਲੀ। ਤੇ ਇਸ ਤਰ੍ਹਾਂ ਮੇਰੇ ਬੈਠੇ ਬੈਠੇ ਦਿਮਾਗ 'ਚ ਸਟ੍ਰਾਈਕ ਕੀਤਾ ਤੇ ਬਾਕੀ ਫਿਰ ਬੱਚਿਆਂ ਦੀ ਆਪਾਂ ਜਿਵੇਂ 10th class ਦੇ ਬੱਚਿਆਂ ਦੀ ਹੈਲਪ ਲਿੱਤੀ। ਅੱਜ ਕੱਲ੍ਹ ਉਹਨਾਂ ਦੇ ਐਗਜ਼ਾਮ ਚੱਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਫਿਰ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਕਿ ਵੀ ਆਪਾਂ ਵੱਧ ਤੋਂ ਵੱਧ ਇਹਦੇ ਬਾਰੇ ਜਾਣਕਾਰੀ ਇਕੱਠੀ ਕਰੀਏ ਤੇ ਇਹਦੇ ਅਲੱਗ-ਅਲੱਗ ਚੀਜ਼ਾਂ ਤੇ ਇਹਦੇ ਕੰਮ ਕਰੀਏ।
ਸੋ ਜਿਵੇਂ ਕਿ ਮੈਡਮ ਨੇ ਸਾਨੂੰ ਦੱਸਿਆ ਕਿ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ ਤੇ ਇਸ ਚੀਜ਼ ਦੀ ਅਵੇਅਰਨੈਸ ਸਾਨੂੰ ਸਕੂਲ ਲੈਵਲ ਤੋਂ ਹੀ ਵਧਾਉਣੀ ਪਵੇਗੀ, ਤਾਂ ਹੀ ਕਿਤੇ ਜਾ ਕੇ ਇਹਨਾਂ ਚੀਜ਼ਾਂ ਦੀ ਸਾਨੂੰ ਅਲੱਗ-ਅਲੱਗ ਅਲਟਰਨੇਟਿਵਸ ਮਿਲ ਸਕਦੇ ਨੇ। ਲਾਸਟਲੀ ਮੈਮ, ਇੱਕ ਪਰਸਨਲ ਕੁਐਸਚਨ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਬੀਇੰਗ ਐਨ ਐਗਰੀਕਲਚਰ ਸਟੂਡੈਂਟ ਮੇਰਾ ਜੋ ਵਿਚਾਰ ਹੈ ਔਰ ਕਿ ਅੱਜ ਕੱਲ੍ਹ ਦੇ ਵਿੱਚ ਇਹ ਮੁੱਦਾ ਬਹੁਤ ਭਖ ਰਿਹਾ ਕਿ ਕੀ ਸਾਨੂੰ ਸਕੂਲਾਂ ਦੇ ਵਿੱਚ ਖੇਤੀਬਾੜੀ ਵਿਸ਼ਾ ਜੋ ਹੈ ਉਹ ਲਾਜ਼ਮੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਸੋ that ਸਾਨੂੰ ਇਹੋ ਜਿਹੇ ਹੋਰ ਅਲਟਰਨੇਟਿਵਸ ਮਿਲ ਸਕਣ ਔਰ ਸਕੂਲ ਲੈਵਲ ਤੋਂ ਹੀ ਆਪਾਂ ਇਸ ਐਜੂਕੇਸ਼ਨ ਨੂੰ ਸਟਾਰਟ ਕਰੀਏ ਕਿ ਅੱਗੇ ਹੋਰ ਇਸ ਚੀਜ਼ ਉੱਤੇ ਰਿਸਰਚ ਵਧੇ?
ਮੇਰੇ ਖਿਆਲ ਦੇ ਵਿੱਚ ਤਾਂ ਐਗਰੀਕਲਚਰ ਆਪਾਂ ਵਿਸ਼ਾ ਦੇ ਸਕਦੇ ਹਾਂ। ਸਾਡੇ ਸਕੂਲ ਦੇ ਵਿੱਚ ਐਗਰੀਕਲਚਰ ਹੈ ਵਿਸ਼ਾ, ਬੱਚੇ ਪੜ੍ਹ ਰਹੇ ਨੇ, 6th class ਤੋਂ ਹੀ ਉਹਨਾਂ ਦੇ ਕੋਲ ਐਗਰੀਕਲਚਰ ਵਿਸ਼ਾ ਹੈ। ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਹਾਂ, ਦੇਖੋ ਕਿ ਵੈਸੇ ਤਾਂ ਬੱਚਿਆਂ ਨੂੰ ਆਪਾਂ ਇੱਕ ਚੋਣ ਹੁੰਦੀ ਹੈ ਕਿ ਤੁਸੀਂ ਐਗਰੀਕਲਚਰ ਲਓ ਜਾਂ ਫਿਜ਼ੀਕਲ ਲਓ, ਠੀਕ ਹੈ, ਲੇਕਿਨ ਜੇ ਬੱਚੇ ਲੈ ਰਹੇ ਨੇ, ਕਈਆਂ ਦਾ ਡਰਾਇੰਗ 'ਚ ਇੰਟਰਸਟ ਹੈ, ਲੇਕਿਨ ਜਿਹੜੇ ਖੇਤੀਬਾੜੀ ਵਾਲੇ ਪਾਸੇ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਤਾਂ ਮੇਨਲੀ ਐਗਰੀਕਲਚਰ ਵਿਸ਼ਾ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਐਗਰੀਕਲਚਰ ਦੇ ਨਾਲ ਰਿਲੇਟਡ ਤੁਹਾਨੂੰ ਕਿੰਨੀਆਂ ਪ੍ਰੈਕਟੀਕਲ ਚੀਜ਼ਾਂ ਪਤਾ ਚੱਲਦੀਆਂ। ਜਦੋਂ ਤੁਸੀਂ ਐਗਰੀਕਲਚਰ ਵਿਸ਼ਾ ਲੈਂਦੇ ਹੋ, ਤੁਹਾਨੂੰ ਕਈ ਟੈਕਨੀਕਸ ਪਤਾ ਚੱਲਦੀਆਂ ਕਿ ਕਿਸ ਤਰ੍ਹਾਂ ਆਪਾਂ ਕੋਈ ਅਗਰ ਸਬਜ਼ੀਆਂ ਲਗਾਉਣੀਆਂ, ਉਹ ਕਿਸ ਤਰ੍ਹਾਂ ਲਗਾਉਣੀ ਹੈ, ਤੇ ਉਹ ਸਾਰਾ ਤੁਹਾਨੂੰ ਜਾਣਕਾਰੀ ਮਿਲਦੀ ਹੈ। ਮੈਂ ਖੁਦ ਇੱਥੇ ਹੀ ਪੜ੍ਹੀ ਹੋਈ ਹਾਂ, ਬੋਟਨੀ ਡਿਪਾਰਟਮੈਂਟ ਦੇ ਵਿੱਚ ਹੀ MSc ਕੀਤੀ ਹੋਈ ਹੈ।
ਸੋ ਜਿਵੇਂ ਕਿ ਆਪਾਂ ਨੂੰ ਅੱਜ ਦੇਖ ਕੇ ਪਤਾ ਲੱਗਿਆ ਕਿ ਪਰਾਲੀ ਦੇ ਆਪਾਂ ਬਹੁਤ ਸਾਰੇ ਹੀ ਤਰੀਕਿਆਂ ਨਾਲ ਆਪਾਂ ਉਸ ਨੂੰ ਵਰਤੋਂ ਵਿੱਚ ਲਿਆ ਸਕਦੇ ਹਾਂ, ਇਸ ਨੂੰ ਸਾੜਨ ਦੇ ਬਜਾਏ। ਸੋ ਇਹਨਾਂ ਦੇ ਸਾਰੇ ਹੀ ਐਫਰਟਸ ਬਹੁਤ ਜ਼ਿਆਦਾ ਸਹਿਯੋਗ ਨੇ ਤੇ ਮੈਂ ਬਹੁਤ ਜ਼ਿਆਦਾ ਖੁਸ਼ ਨਸੀਬ ਮੰਨਦਾ ਅੱਜ ਮੈਂ ਉਹਨਾਂ ਦੀ ਸਟਾਲ ਵਿਜ਼ਿਟ ਕੀਤੀ ਹੈ। ਸੋ ਆਪਾਂ ਇਹਨਾਂ ਤੋਂ ਪ੍ਰੇਰਨਾ ਲਈਏ। So thank you so much ਤੁਹਾਡਾ ਟਾਈਮ ਦੇ ਲਈ ਤੇ ਬੱਚਿਆਂ ਨੂੰ ਵੀ ਇੱਕ ਛੋਟੀ ਕਲੈਪਿੰਗ ਮੇਰੇ ਵੱਲੋਂ ਜੀ। ਬਹੁਤ ਜ਼ਿਆਦਾ ਸਰਾਹਣਯੋਗ ਤੁਹਾਡੇ ਐਫਰਟਸ ਨੇ। So thank you so much for joining with.